ਆਹ ਦੇਖੋ ਜੀ, ਆਪਣੇ ਸੇਵਾਦਾਰ ਲੱਗੇ ਪਏ ਆ। ਦੇਖੋ, ਜਿਹੜਾ ਚੌਲਾਂ ਦਾ ਪ੍ਰਸ਼ਾਦ ਥੱਲੇ ਗਿਰ ਗਿਆ ਸੰਗਤ ਸਾਰੀ ਤੋਂ, ਤੇ ਉਹ ਜਿਹੜਾ ਇਕੱਠਾ ਕਰ ਰਹੇ ਆ। ਆਹ ਆਪਣੇ ਸੇਵਾਦਾਰ ਖੜੇ ਹੋਏ ਆ। ਵਾਹਿਗੁਰੂ ਜੀ। ਗਿਆਨੀ ਹੋਰੀ ਹੈਗੇ, ਚੌਕੀਦਾਰ ਸਾਹਿਬ। ਤੇ ਆਪਣੇ ਕੋਲੇ ਜਿਹੜੇ ਚੌਲ ਇੰਨੇ ਰਹਿ ਗਏ ਆ, ਵਧ ਗਏ ਆ, ਜਿਹੜੇ ਸਾਰੇ ਸੰਗਤ ਨੂੰ ਜਿਹੜੇ ਹੁਣ ਘਰਾਂ ਚ ਲਿਜਾ ਰਹੇ ਆ। ਤੇ ਇੱਧਰ ਆਪਣੇ ਦਾਸ ਜੀ ਦੇਖੋ, ਹਨਾ, ਤੇ ਅੱਜ ਜੁਝੇਰੀ ਕਰੀ ਜਾਂਦੇ ਆ। ਅੱਜ ਦੇਖੋ ਸੇਵਾ।
ਓ ਵਾਹਿਗੁਰੂ। ਵਾਹਿਗੁਰੂ ਜੀ। ਆਪਾਂ ਲੱਭੋ ਇੱਕ ਹੀ ਬਹੁਤ ਆਪਾਂ ਦਾ।
ਤੇ ਇੱਧਰ ਗਿਆਨੀ ਹੈਪੀ ਹਰੀ ਵੀ ਆ ਗਏ ਆ। ਤੇ ਚਲੋ ਜੀ, ਕਰੋ ਸੇਵਾ। ਇੱਧਰ ਚਮਕੌਰ ਜੀ ਵੀ ਲੱਗੇ ਪਏ ਆ। ਇੱਧਰ ਜਿਹੜੇ ਆਪਣਾ ਬਾਲਟੀਆਂ ਸਿੰਘ ਉਹਨਾਂ ਦੀ ਸੇਵਾ ਨਿਭਾ ਰਹੇ, ਸਾਫ਼ ਕਰ ਰਹੇ ਆ। ਤੇ ਆਪਣੇ ਕੋਲੇ ਆਈ ਸੀ ਬਾਹਰ ਸੇਵਾ ਕੁਛ ਕਰ ਰਹੇ ਸੀਗੇ। ਤੇ ਨਾਲ ਬੱਚੇ ਹੋਰ ਆ ਰਹੇ ਆ, ਦੇਖੋ ਤੁਸੀਂ। ਚੱਲ ਜਾਣ।